ਸੋ ਲੋ ਦੋਸਤੋ, ਲਾਈਵ ਹੋਏ ਆ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਸੀਕਰੇਟ ਹਸਪੀਟਲ ਦੇ ਵਿੱਚ। ਸੋ ਤੁਹਾਨੂੰ ਦੱਸ ਦਈਏ ਕਿ ਰਾਤੀ ਜਿਹੜਾ ਇੱਕ ਅ, ਮਾਮਲਾ ਸਾਹਮਣੇ ਆਇਆ, ਸੋ ਪਿੰਡ ਰੰਧਾਵਾ ਮਸੰਦਾ ਦੇ ਵਿੱਚ ਜਿਹੜਾ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀਗਾ, ਸੋ ਦੂਸਰਾ ਪੱਖ ਜਿਹੜਾ ਸਾਹਮਣੇ ਆਇਆ, ਸੋ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਹਾਂਜੀ ਸਰ।
ਹਾਂਜੀ, ਮਨਜੋਤ ਮੇਰਾ ਬ੍ਰਦਰ ਆ, ਉਹ ਇਸ ਟਾਈਮ ਐਡਮਿਟ ਹੈਗਾ ਹਸਪੀਟਲ ਦੇ ਵਿੱਚ।
ਹੂੰ। ਹੂੰ
ਕ੍ਰਿਟੀਕਲ ਮਤਲਬ ਕੰਡੀਸ਼ਨ ਹੈਗੀ ਆ ਉਹਦੀ ਬਹੁਤ ਜ਼ਿਆਦਾ।
ਹੂੰ।
ਤੇ ਕੋਈ ਇਹਨਾਂ ਦੀ ਆਪਸ ਚ ਗੱਲ ਹੋਈ ਕੋਈ ਪ- ਪਹਿਲਾਂ ਇਹਨਾਂ ਦੇ ਮੁੰਡਿਆਂ ਦੀ ਕੋਈ ਗੱਲ ਹੋਈ ਛੋਟਿਆਂ ਦੀ, ਤੇ ਇਹਨਾਂ ਉਹਨਾਂ ਨੂੰ ਸਮਝਾ ਰਿਹਾ ਸੀਗਾ। ਦੋ ਤਿੰਨ ਦਿਨ ਪਹਿਲਾਂ ਇਹਨਾਂ ਦੀ ਕੋਈ ਗੱਲ ਹੋਈ ਬ੍ਰਦਰ ਦੀ ਛੋਟੇ ਅਮਨ ਦੀ, ਗੁਰੂ ਰਵਿਦਾਸ ਭਵਨ ਮਹਾਰਾਜ ਜੀ ਦੇ ਗੁਰਦੁਆਰਾ ਸਾਹਮਣੇ, ਤੇ ਇਹਨੂੰ ਉਹਨਾਂ ਨੇ ਰੋਕ ਕੇ ਤੇ ਕਿੰਨੇ ਜਾਣਿਆਂ ਨੇ ਨਾ ਮਤਲਬ ਇਹਨੂੰ ਹਮਲਾ ਕੀਤਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਫੋਨ ਕੀਤਾ ਵੀ ਤੁਹਾਡੇ ਬ੍ਰਦਰ ਨੂੰ ਇਦਾਂ ਮੁੰਡਿਆਂ ਨੇ ਬੁਲਾ ਘੇਰਿਆ ਹੋਇਆ, ਕੁੱਟਦੇ ਪਏ ਆ, ਤੇ ਤੁਸੀਂ ਆਓ। ਅਸੀਂ ਆ ਕੇ ਬ੍ਰਦਰ ਨਾਲ ਮਨਜੋਤ ਆ ਕੇ ਅਸੀਂ ਉਹਨੂੰ ਛੁਡਵਾਇਆ।
ਹੂੰ
ਛੁਡਵਾ ਕੇ ਅਸੀਂ ਉਹਨੂੰ ਬੋਲ ਬੁਲਾ ਕੇ ਅਸੀਂ ਆਪ ਵਾਪਸ ਲੈ ਗਏ, ਘਰ ਲੈ ਗਏ। ਅਸੀਂ ਕੋਈ ਉੱਥੇ ਮਤਲਬ ਗੱਲ ਨਹੀਂ ਕੀਤੀ।
ਹੂੰ
ਉੱਥੇ ਸੀਸੀਟੀਵੀ ਕੈਮਰੇਜ਼ ਵੀ ਹੈਗੇ ਆ, ਫੁਟੇਜ ਤੁਸੀਂ ਕਢਾ ਸਕਦੇ ਹੋ।
ਹੂੰ।
ਠੀਕ ਹੈ ਜੀ। ਬਾਕੀ ਫਿਰ ਉਸ ਤੋਂ ਬਾਅਦ ਕੱਲ ਦਾ ਦਿਨ ਜਦੋਂ ਅਸੀਂ ਆਪਣੀ ਡਿਊਟੀ ਤੋਂ ਵਾਪਸ ਆ ਰਹੇ ਸੀਗੇ, ਮਨਜੋਤ ਮੇਰਾ ਬ੍ਰਦਰ ਜਿਹੜਾ ਉਹ ਬਾਉਂਸਰ ਦਾ ਕੰਮ ਕਰਦਾ, ਠੀਕ ਹੈ ਜੀ, ਉਹ ਤੇ ਇਹਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਰਸਤੇ 'ਚ ਮਿਲੇ ਸੀਗੇ ਤੇ ਆਪਾਂ ਇਹ ਕੰਮ ਮਤਲਬ ਲੜਾਈ ਝਗੜਾ ਜੋ ਹੈਗਾ ਖਤਮ ਕਰੀਏ, ਆਪਾਂ ਸੁਲ੍ਹਾ ਕਰਦੇ ਆ। ਤੇ ਛੋਟੇ ਬ੍ਰਦਰ ਨੂੰ ਉੱਥੋਂ ਬੁਲਾਇਆ, ਤੇ ਉਹ ਜਦੋਂ ਛੋਟਾ ਬ੍ਰਦਰ ਇੱਥੇ ਆਇਆ ਤੇ ਉਹਨਾਂ ਨੇ ਮੁੜ ਕੇ ਇੱਕਦਮ ਜਿੱਦਾਂ ਮੁੰਡੇ ਨਾਲ ਗੋਰਾ, ਜੱਗੀ ਤੇ ਇੱਕ ਦੀਪੂ, ਇਹਨਾਂ ਨੇ ਮਤਲਬ ਹਮਲਾ ਮਤਲਬ ਕੀਤਾ ਉਹਦੇ ਤੇ, ਅਮਨ ਤੇ, ਠੀਕ ਹੈ ਜੀ।
ਹੂੰ
ਤੇ ਫਿਰ ਉਸ ਤੋਂ ਬਾਅਦ ਜਿੱਦਾਂ ਇੱਕ ਦੂਜੇ ਨੂੰ ਮੁੜ ਕੇ ਦੂਸਰੇ ਪੱਖ ਵਾਲੇ ਮੁੰਡਿਆਂ ਦੀਪੂ ਹੁਣਾਂ ਨੇ ਫੋਨ ਕੀਤਾ ਕਿ ਤੁਸੀਂ ਆਪਣੇ ਕਿਰਪਾਨਾਂ ਸੰਦ ਭਾੜੇ ਲੈ ਕੇ ਛੇਤੀ ਆ ਜਾਓ। ਮੋਟਰਸਾਈਕਲਾਂ ਤੇ ਸਾਰੇ ਜਾਣੇ ਆਏ। ਅਸੀਂ ਛੇ ਤੋਂ ਸੱਤ, ਸਿਰਫ ਸੱਤ ਜਾਣੇ ਸੀਗੇ ਜਿਹੜੇ ਉੱਥੇ ਅਸੀਂ ਗੱਲ ਮਤਲਬ ਸੁਲਝਾ ਰਹੇ ਸੀਗੇ।
ਹੂੰ
ਤੇ ਉਹਨਾਂ ਦੇ ਵਿੱਚੋਂ ਜੱਗੀ ਨੇ ਮੁੰਡੇ ਨੇ ਆਪਣੇ ਬ੍ਰਦਰ ਦੇ ਸਾਡੇ ਦੇ ਮਾਰਿਆ, ਦਾਤ ਮਾਰਿਆ ਪਿੱਛੋਂ ਦੀ ਸਿਰ ਦੇ ਵਿੱਚ। ਹੁਣ ਸਿਰ ਦੇ ਵਿੱਚ ਉਹਦੇ ਦਾਤ ਵੱਜਾ ਆ ਤੇ ਅੰਦਰ ਉਹ ਐਡਮਿਟ ਹੈਗਾ ਆ ਬ੍ਰਦਰ ਮੇਰਾ, ਬਿਲਕੁਲ ਬਹੁਤ ਜ਼ਿਆਦਾ ਕ੍ਰਿਟੀਕਲ ਉਹਨਾਂ ਦੀ ਸਿਚੁਏਸ਼ਨ ਆ।
ਸਰ, ਉਹਨਾਂ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਕਿ ਰਾਤ ਨੂੰ ਜਿਹੜੀ ਝਗੜਾ ਹੋਇਆ ਗਰਾਊਂਡ ਦੇ ਕੋਲ, ਉੱਥੇ ਉਹਨਾਂ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਵੀ ਤੁਹਾਡੇ ਵੱਲੋਂ ਕੋਈ ਫਾਇਰ ਵੀ ਕੀਤੇ ਗਏ ਆ।
ਸਰ, ਅਸੀਂ
ਤੇ ਉਹ ਕਹਿੰਦੇ ਵੀ ਤੁਹਾਡੇ ਮਤਲਬ ਚੂਹੀ ਚਿੱਟੇ ਦਾ ਵੀ ਕੰਮ ਕਰਦੇ, ਕੁਛ ਇਦਾਂ ਦਾ, ਕਹਿੰਦੇ ਸਾਡਾ ਲੈਪਟਾਪ ਵੀ ਖੋਹ ਕੇ ਲੈ ਗਏ ਆ।
ਸਰ,
ਤੇ ਜਿਹੜੇ ਐਲੀਗੇਸ਼ਨ ਲੱਗ ਰਹੇ ਆ ਉਹਨਾਂ ਬਾਰੇ?
ਆਪਾਂ ਇਹੀ ਕਹਿ ਰਹੇ, ਚਲੋ ਜੇ ਐਲੀਗੇਸ਼ਨ ਉਹ ਲਾ ਰਹੇ ਆ, ਆਪਾਂ ਸਿਰਫ ਆਪਣਾ ਮੂੰਹੋਂ ਨਹੀਂ ਦੱਸ ਰਹੇ, ਆਪਾਂ ਪਿੰਡ ਵਾਲਿਆਂ ਤੋਂ ਪੁੱਛ ਲੈਂਦੇ ਆ ਆਪਣੇ ਤੋਂ ਕਿ ਜੇ ਅਸੀਂ ਇਹ ਕੰਮ ਕਰਦੇ ਆ ਕਿ ਨਹੀਂ ਕਰਦੇ।
ਹੂੰ
ਠੀਕ ਹੈ ਜੀ। ਅਸੀਂ ਇਹ ਜੇ ਇਹ ਕੰਮ ਕਰਨੇ ਹੁੰਦੇ ਤਾਂ ਸਾਨੂੰ ਦਿਹਾੜੀਆਂ ਲਾਉਣ ਦੀ ਕੋਈ ਲੋੜ ਨਹੀਂ ਸੀ।
ਹੂੰ
ਪਹਿਲੀ ਗੱਲ ਤਾਂ ਇਹ ਆ। ਨਾਲੇ ਜਿਹੜੇ ਇਹ ਜਿਹੜੇ ਚਿੱਟੇ ਵਾਲੇ ਜੋ ਇਹ ਖਾਂਦੇ ਪੀਂਦੇ ਆ, ਨਸ਼ੇ ਕਰਦੇ ਆ, ਉਹ ਇਦਾਂ ਦੇ ਨਹੀਂ ਹੁੰਦੇ, ਉਹ ਕੰਮ ਬਾਉਂਸਰ ਨਹੀਂ ਹੁੰਦੇ।
ਠੀਕ ਹੈ ਜੀ। ਤੇ ਇਹ ਹੁਣ ਐਲੀਗੇਸ਼ਨ ਜਿਹੜਾ ਲਾ ਰਹੇ ਆ, ਬਿਲਕੁਲ ਗਲਤ ਲਾ ਰਹੇ ਆ।
ਹੂੰ।
ਠੀਕ ਹੈ ਜੀ। ਸਾਰੇ ਪਿੰਡ ਨੂੰ ਪਤਾ ਜੋਤ ਬਾਰੇ ਕਿ ਇਹ ਵ- ਆਪਣਾ ਕੰਮ ਕਰਦਾ ਆ, ਡਿਊਟੀ ਲਾਉਂਦਾ ਆ, ਦਿਨ ਰਾਤ ਜਾਂਦਾ ਆ ਵਿਚਾਰਾ।
ਹੂੰ।
ਤਿੰਨ ਇਹਦੇ ਬੱਚੇ ਆ, ਠੀਕ ਹੈ ਜੀ। ਇਹ ਇਕੱਲਾ ਹੈਗਾ ਘਰ ਦੇ ਵਿੱਚ। ਮਿਡਲ ਕਲਾਸ ਫੈਮਿਲੀ ਤੋਂ ਅਸੀਂ ਮਤਲਬ ਕਰਦੇ ਆ ਤੇ ਬਿਲੋਂਗ, ਤੇ ਇਹ ਮਤਲਬ ਐਲੀਗੇਸ਼ਨ ਜੋ ਹੈਗੇ ਆ, ਬਿਲਕੁਲ ਬਹੁਤ ਜ਼ਿਆਦਾ ਹੀ ਗਲਤ ਲਾ ਰਹੇ ਆ।
ਹੂੰ। ਸੋ ਮੌਕੇ ਤੇ ਨਾਲ ਹੋਰ ਵੀ ਅ, ਇਹਨਾਂ ਦੇ ਫਰੈਂਡ ਖੜੇ ਨੇ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਨਾਮ ਹੈ ਬ੍ਰਦਰ ਆਪਣਾ?
ਹਾਂਜੀ ਸਰ, ਸੁੱਖਾ ਨਾਮ ਮੇਰਾ ਜੀ।
ਅ, ਕੀ ਮਾਮਲਾ ਕੀ ਸੀ ਸਾਰਾ ਜਿਹੜਾ ਹੋਇਆ?
ਪਈ ਸਰ ਜੀ, ਵਿਆਹ ਤੋਂ ਆਉਂਦੇ ਪਏ ਸੀਗੇ ਤੇ ਮੈਂ ਦੇਖਿਆ, ਮੈਂ ਕਿਹਾ ਜੋਤੀ ਭਰਾ ਖੜਾ, ਮੈਂ ਰੁਕਿਆ ਉੱਥੋਂ।
ਹੂੰ।
ਮੈਂ ਕਿਹਾ, ਜੋਤੀ ਭਰਾ, ਕੀ ਗੱਲ ਹੋਈ? ਕਹਿੰਦਾ, ਸੁੱਖੇ ਕੋ ਇੱਦਾਂ ਕਰਕੇ ਅਮਨ ਨੂੰ ਆਉਂਦਾ ਇੱਦਾਂ ਦਾ ਪੇਜ ਨਾ ਕੱਲ।
ਹੂੰ।
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਇੱਦਾਂ ਦਾ ਪੇਜ ਨਾ। ਤੇ ਮੁੜ ਕੇ ਗੱਲ ਗੁੱਲ ਕਰਦੇ ਰਹੇ, ਜੋਤੀ ਕਹਿੰਦਾ ਚੱਲ ਆਪਾਂ ਸੁਲ੍ਹਾ ਕਰਾ ਦਈਏ। ਮੈਂ ਕਿਹਾ ਚੱਲ ਸੁਲ੍ਹਾ ਕਰਾ ਦਿੰਦੇ ਆ ਜੀ।
ਅੱਛਾ ਜੀ।
ਇਹਨਾਂ ਨੇ ਪਿੱਛੋਂ ਜੱਗੀ ਹੋਣਾ ਨੇ ਜਿਹੜੇ ਸੀਗੇ ਆਪਣੇ, ਉਹਨਾਂ ਨੇ ਫੋਨ ਫੋਨ ਕੀਤਾ।
ਹੂੰ।
ਉਹ ਖੰਡੇ ਖੁੰਡੇ, ਕਿਰਪਾਨਾਂ ਕਿਰਪਾਨਾਂ ਜੋ ਅਸਲਾ ਉਸਲਾ ਸਭ ਲੈ ਲੂ ਕੇ ਆਏ ਜੀ, ਆਪਣਾ ਜੋ ਲੈ ਲੂ ਕੇ ਆਏ। ਤੇ ਮੁੜ ਕੇ ਇਹਨਾਂ ਨੇ ਜੀ ਸ਼ੁਰੂ ਕਰਤਾ ਜੀ ਮਾਰਨੇ ਖੰਡੇ ਜੀ, ਸੋਨੇ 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 ਉਹਦੇ ਸਿਰ 'ਚ ਏਦਾਂ ਮਾਰ ਦਿੱਤੀ ਇਹਨਾਂ ਨੇ ਜੀ। ਉਹ ਬੰਦਾ ਆਪਣਾ ਜ਼ਿਆਦਾ ਸੀਰੀਅਸ ਹੈ ਜੀ।
ਹੂੰ।
ਪਹਿਲੀ ਗੱਲ ਤਾਂ ਜੀ ਇਹ ਕਹਿੰਦੇ ਆ ਚਿੱਟਾ ਵੇਚਦੇ ਆ, ਫਲਾਨਾ ਕਰਦੇ ਜੀ। ਇਹਨਾਂ ਕੋਈ ਸਬੂਤ ਹੈ ਚਿੱਟਾ ਵੇਚਦੇ?
ਹੂੰ।
ਅਸੀਂ ਤਾਂ ਖਾਂਦੇ ਪੀਂਦੇ ਰੱਜੇ ਬੱਜੇ ਘਰਾਂ ਦੇ, ਅਸੀਂ ਕਿਹੜਾ ਚਿੱਟਾ ਵੇਚਣਾ ਜੀ?
ਹੂੰ।
ਪਿੰਡ 'ਚ ਇਹ ਤੋਂ ਮਰਜ਼ੀ ਪੁੱਛ ਲਈ ਜਾ ਕੇ ਜੀ।
ਹੂੰ।
ਇਹ ਸਾਰਾ ਇਲਜ਼ਾਮ ਝੂਠੇ ਲਾਉਂਦੇ ਆ ਜੀ।
ਹੂੰ।
ਇਹ ਚਿੱਟਾ ਵੇਚਦੇ, ਚੋਰੀਆਂ ਕਰਦੇ, ਫਲਾਨਾ ਕਰਦੇ, ਢਿਮਕਾਣਾ ਕਰਦੇ ਜੀ।
ਹੂੰ।
ਇੱਦਾਂ ਦੀ ਕੋਈ ਗੱਲ ਹੈ ਨਹੀਂ ਜੀ, ਕਿਉਂਕਿ ਇਹ ਮੁੰਡਾ ਜਿਹੜਾ ਮਿਹਨਤੀ ਆ ਜੀ, ਆਪਣਾ ਬੌਂਸਰ ਦਾ ਕੰਮ ਕਰਦਾ ਜੀ, ਦਿਹਾੜੀਆਂ ਵੀ ਕਰਦਾ, ਤਿੰਨ ਬੱਚੇ ਆ ਜੀ ਇਹਦੇ।
ਹੂੰ। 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 ਤੇ ਸਰ, ਮੌਕੇ ਤੇ ਡਾਕਟਰ ਵੱਲੋਂ ਕੀ ਕਿਹਾ ਜਾ ਰਿਹਾ ਹੁਣ ਜਿਹੜਾ?
ਡਾਕਟਰ ਵੱਲੋਂ ਕਹੇ ਯਾਰ ਇਹ ਸੀਰੀਅਸ ਹੈ ਯਾਰ ਇਹ।
ਅੱਛਾ, ਕ੍ਰਿਟੀਕਲ ਸੀਰੀਅਸ ਆ। ਤੋ ਜਿਹੜਾ ਮੇਨ ਸਾਰਾ ਅ, ਲੜਾਈ ਝਗੜਾ ਹੋਇਆ, ਅਮਨ ਭਾਈ ਤੋਂ ਸ਼ੁਰੂ ਹੋਇਆ?
ਨਹੀਂ, ਇਹ ਅਮਨ ਭਾਈ ਤੋਂ ਸ਼ੁਰੂ ਨਹੀਂ ਹੋਇਆ। ਇਹ ਸਿਰਫ ਅਮਨ ਨੂੰ ਮਤਲਬ ਇਹਨਾਂ ਨੇ ਜਦੋਂ ਉੱਥੇ ਰੋਕਿਆ ਗੁਰੂ ਮਹਾਰਾਜ
ਹੂੰ।
ਆਹ ਦੇਖੋ ਜੀ, ਮੇਰੇ ਉਦਣ ਦੇ ਨੀਲ ਵੀ ਪਏ ਹੋਏ ਆ ਜੀ।
ਗੁਰੂ ਘਰ ਮੂਹਰੇ ਰੋਕਿਆ। ਇਹ ਸਿਰਫ ਉਹ ਪੁਰਾਣੀ ਕੋਈ ਗੱਲ ਆਪਣੀ ਸੀਗੀ, ਉਹਨੂੰ ਉਹਨਾਂ ਸੁਲਝਾ ਰਹੇ ਸੀ ਵੀ।
ਹਾਂਜੀ।
ਤੇ ਉਹਨਾਂ ਨੇ ਇਹਨੂੰ ਰੋਕ ਕੇ ਕਿਹਾ ਵੀ ਤੂੰ ਮਤਲਬ ਸਾਡੇ ਨਾਲ ਹੀ ਪੜਿਆ ਆ, ਸਾਡੇ ਨਾਲ ਹੀ ਰਿਹਾ ਆ, ਤੇ ਇਦਾਂ ਕੋਈ ਗੱਲ ਠੀਕ ਹੈ ਜੀ, ਸਾਨੂੰ ਜਿੱਦਾਂ ਦੱਸਿਆ ਗਿਆ, ਤੇ ਉਹ ਸਿਰਫ ਇਹ ਕਹਿ ਰਹੇ ਸੀਗੇ ਵੀ ਤੂੰ ਇਹ ਲੰਘਣਾ ਤਾਂ ਇਸੇ ਰਾਹ ਤੋਂ ਹੀ ਆ, ਵੀ ਤੇਰੇ ਨਾਲ ਅਸੀਂ ਗੱਲ ਕਰਨੀ ਆ, ਤੈਨੂੰ ਅਸੀਂ ਰੋਕਣਾ ਆ, ਤੇਰੇ ਨਾਲ ਅਸੀਂ ਟਾਈਮ ਪਾਉਣਾ, ਇਦਾਂ ਦੀਆਂ ਗੱਲਾਂ
ਹੂੰ। ਹੂੰ।
ਇਹ ਜੀ ਇਦਾਂ ਦੀਆਂ ਗੱਲਾਂ ਕਰਦੇ ਕਰਦੇ ਜੀ ਇਹਨਾਂ ਨੇ ਪਹਿਲੀ ਪੈਂਦੀ ਸੱਟੀ।
ਭਾਜੀ, ਕੀ ਨਾਮ ਬ੍ਰਦਰ ਆਪਣਾ?
ਮੇਰਾ ਨਾਮ ਅਮਨ ਹੀ ਆ ਜੀ।
ਅੱਛਾ, ਕੀ ਗੱਲ ਕੀ ਹੋਈ ਸਾਰੀ? ਲੜਾਈ ਸ਼ੁਰੂ ਕਿੱਥੋਂ ਹੋਈ ਜਿਹੜੀ ਆਪਣੀ?
ਜੀ ਲੜਾਈ ਸ਼ੁਰੂ ਕਿਸੇ ਗੱਲ ਤੋਂ ਨਹੀਂ ਜੀ ਹੋਈ।
ਹੂੰ।
ਵੀ ਇਹ ਨਾ ਜੀ ਪਰਸੋਂ ਮੈਂ- ਇਹਨਾਂ ਨੇ ਮੈਨੂੰ ਘੇਰਿਆ ਜੀ।
ਹੂੰ।
ਰਾਹ 'ਚ ਆਉਂਦੇ ਇਹਨਾਂ ਨੇ ਘੇਰ ਕੇ ਪਹਿਲਾਂ ਤਾਂ ਮੈਨੂੰ ਗੱਲ ਕਰਦੇ ਰਹੇ ਵੀ ਤੂੰ ਸਾਡੇ ਨਾਲ ਪੜਿਆ, ਇਦਾਂ ਉਦਾਂ ਨਾ ਜੀ। ਇਹਨਾਂ ਨੇ ਜੀ ਮੈਨੂੰ ਆਪਣੇ ਅਹ, ਘੇਰੇ 'ਚ ਲੈ ਕੇ ਜੀ, ਦੂਜੇ ਮੁੰਡਾ ਆਇਆ ਜੀ ਜੀ ਜੱਗੀ ਨਾਂ ਦਾ ਮੁੰਡਾ ਆਇਆ, ਉਹਨੇ ਆਣ ਕੇ ਮੇਰੇ ਜੀ ਪੈਂਦ ਪੈਂਦੀ ਸੱਟੇ, ਉਹਨੇ ਮੇਰੇ ਚਪੇੜ ਮਾਰਤੀ ਜੀ।
ਹੂੰ।
ਚਪੇੜ ਮਾਰੀ ਜੀ। ਇਹ ਦੁਕਾਨੋਂ ਕਿੰਨੇ ਜਾਣੇ, ਨਾਈ ਦੀ ਦੁਕਾਨ ਆ ਜੀ ਉੱਥੇ, ਸਲੂਨ ਆ, ਉੱਥੋਂ ਕਿੰਨੇ ਜਾਣੇ ਜੀ ਨਿਕਲੇ ਇਹ ਇਹ ਕਿੰਨੇ ਜਾਣੇ ਜੀ ਆਏ, ਇਹਨਾਂ ਨੇ ਆਉਂਦਿਆਂ ਨੇ ਸਿੱਧੀ ਮੇਰੇ ਤੇ ਝਪਟ ਕਰਤੀ ਜੀ। ਇਹ ਜੀ ਮੈਨੂੰ ਪੈ ਗਏ ਕਿੰਨੇ ਜਾਣੇ। ਉੱਥੇ ਜੀ ਲੋਕਾਂ ਨੇ ਛੜਾਏ ਛੁੜੂਏ, ਆਪਸ ਵਿੱਚ ਛਡਾਉਂਦੇ ਸੀਗੇ ਮੁੰਡੇ। ਤੇ ਮੈਂ ਜੀ ਮਨਜੋਤ ਸਿੰਘ ਨੂੰ ਫੋਨ ਕੀਤਾ, ਮੇਰਾ ਬ੍ਰਦਰ ਆ ਜੀ, ਵੱਡਾ ਭਰਾ ਮੇਰਾ।
ਹੂੰ।
ਤੇ ਮੈਂ ਜੀ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀ।
ਇਹ ਤੁਹਾਨੂੰ ਭਾਜੀ ਇੱਥੇ ਆਉਣਾ ਪੈਣਾ ਵਾ। ਤੇ ਮੈਂ ਕਿਹਾ ਵੀ ਮੈਨੂੰ, ਮੈਂ ਕਿਹਾ ਇਹਨਾਂ ਨੇ ਰੋਕ ਲਿਆ, ਘੇਰ ਲਿਆ, ਮੈਂ ਕਿਹਾ ਮੁੰਡਿਆਂ ਨੇ, ਮੈਂ ਕਿਹਾ ਮੇਰੇ ਨਾਲ ਕੁੱਟ ਕਟਾਬਾ ਕੀਤਾ। ਉਹ ਜੀ ਆਣ ਕੇ ਉਹ ਉਸ ਟਾਈਮ ਵੀ ਉਹ ਮੈਨੂੰ ਹੀ ਰੋਕ ਰਿਹਾ ਸੀਗਾ। ਉਹ ਮੈਨੂੰ ਕਹਿੰਦਾ ਵੀ ਆਪਣੇ ਛੋਟੇ ਛੋਟੇ ਬੱਚੇ ਆ ਜੀ, ਉਹਦੇ ਭਾਜੀ ਦੇ ਛੋਟੇ ਛੋਟੇ ਬੱਚੇ ਆ। ਉਹ ਕਹਿੰਦਾ ਵੀ ਨਹੀਂ, ਆਪਣੇ ਛੋਟੇ ਛੋਟੇ ਨਿਆਣੇ ਆ, ਵੀ ਆਪਾਂ ਨਹੀਂ ਇਹਨਾਂ ਨਾਲ ਲੜਨਾ, ਆਪਾਂ ਕਾਹਤੋਂ ਲੜਨਾ? ਸਾਡੀ ਜੀ ਕੋਈ ਰੰਜਿਸ਼ ਨਹੀਂ ਸੀਗੀ ਇਹਨਾਂ ਨਾਲ। ਬਾਕੀ ਜੀ ਸਾਡੇ ਤੇ ਐਲੀਗੇਸ਼ਨ ਲਾਉਣ ਡੇ ਆ, ਇਹ ਇਹ ਇਦਾਂ ਕਰਦੇ ਆ, ਇਦਾਂ ਕਰਦੇ ਆ, ਸਾਨੂੰ ਇਨਸਾਫ।
ਸਰ, ਉਹਨਾਂ ਦਾ ਕਹਿਣਾ ਕੋਈ ਲੈਪਟਾਪ ਹੀ ਜਿਹੜਾ ਲੈ ਕੇ ਭੱਜ ਗਏ ਆ ਤੇ ਕਹਿੰਦੇ ਤੁਸੀਂ ਕੋਈ ਫਾਇਰ ਵੀ ਕੀਤੇ ਗਏ ਤੁਹਾਡੇ ਵੱਲੋਂ।
ਸਾਡੇ ਵੱਲੋਂ ਜੀ ਕੋਈ ਫਾਇਰ ਨਹੀਂ ਕੀਤਾ ਗਿਆ ਜੀ। ਇਹ ਜੀ ਇਹ ਇਹਨਾਂ ਕੋਲ ਹੈਗਾ ਜੀ, ਕੱਟਾ ਹੈਗਾ ਇਹਨਾਂ ਕੋਲ, ਸਾਹੀ ਹੁਣ ਸਬੂਤ ਆਪਣੇ ਅੱਖੀਂ ਦੇਖਿਆ ਹੋਇਆ ਜੀ।
ਅੱਛਾ ਜੀ।
ਠੀਕ ਹੈ ਜੀ। ਇਹਨਾਂ ਦੇ ਜੀ ਤਿੰਨ ਫਾਇਰ ਮਾਰੇ ਆ।
ਅੱਛਾ ਜੀ।
ਤਿੰਨ ਫਾਇਰ ਮਾਰੇ, ਇੱਕ ਮਿਸ ਹੋ ਗਿਆ ਜੀ। ਇਹਨਾਂ ਨੇ ਮੇਰੇ ਵੱਲ ਨੂੰ ਕਰਕੇ ਚਲਾਈਆਂ ਜੀ ਸਿੱਧੀ, ਇਹਨਾਂ ਨੇ ਮੇਰੇ ਵੱਲ ਨੂੰ ਕਰਕੇ ਚਲਾਈ, ਇਹਨਾਂ ਨੇ ਦੂਜੀ ਤਾਂ ਚਲਾਈ, ਅਸੀਂ ਜੀ ਦੌੜੇ ਮੋਰੇ ਮੋਰੇ। ਇਹ ਜੀ ਸਾਡੇ ਤੋਂ ਹੁੰਦਾ ਜਾਂ ਅਸੀਂ ਇਦਾਂ ਦਾ ਕੰਮ ਕੋਈ ਕੀਤਾ।